ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਵਾਪਸ ਤਲਵੰਡੀ ਦੀ ਧਰਤੀ ਤੇ ਆਏ ਤਾਂ ਗੁਰੂ ਜੀ ਭਾਈ ਬਾਲਾ ਜੀ ਦੇ ਪਿਤਾ ਦੇ ਖੂਹ ਉੱਤੇ ਬੈਠੇ ਸੀ। ਜਗਤ ਮਾਤਾ ਮਾਤਾ ਤ੍ਰਿਪਤਾ ਜੀ ਅਤੇ ਗੁਰੂ ਜੀ ਦੇ ਪਿਤਾ ਮਹਿਤਾ ਕਾਲੂ ਜੀ ਤੇ ਹੋਰ ਤਲਵੰਡੀ ਦੇ ਲੋਕ ਸਾਰੇ ਇਕੱਠੇ ਹੋ ਕੇ ਗੁਰੂ ਜੀ ਦੇ ਦਰਸ਼ਨ ਕਰਨ ਲਈ ਖੂਹ ਤੇ ਆਉਂਦੇ ਨੇ। ਗੁਰੂ ਜੀ ਤਲਵੰਡੀ ਵਿੱਚ ਬਾਰਾਂ ਸਾਲਾਂ ਬਾਅਦ ਵਾਪਸ ਆਉਂਦੇ ਨੇ, ਪਰ ਗੁਰੂ ਸਾਹਿਬ ਘਰੇ ਨਹੀਂ ਗਏ। ਗੁਰੂ ਜੀ ਦੇ ਮਾਤਾ ਪਿਤਾ ਜੀ ਉਹਨਾਂ ਨੂੰ ਬੇਨਤੀ ਕਰਦੇ ਨੇ ਕਿ ਘਰੇ ਚੱਲੋ, ਕਿਰਪਾ ਕਰੋ ਤੇ ਕੁਝ ਦਿਨ ਵਾਸਤੇ ਘਰੇ ਰਹਿ ਲਓ। ਗੁਰੂ ਜੀ ਨੇ ਆਪਣੇ ਮਾਤਾ ਪਿਤਾ ਦਾ ਬਚਨ ਨਾ ਮੋੜਦਿਆਂ ਹੋਇਆਂ ਵਾਪਸ ਆਪਣੇ ਘਰੇ ਚਲੇ ਜਾਂਦੇ ਨੇ। ਗੁਰੂ ਜੀ ਖੂਹ ਤੋਂ ਉੱਠੇ ਤੇ ਉਸ ਖੂਹ ਤੋਂ ਦੋ ਕੋਹ ਦੀ ਦੂਰੀ ਦੇ ਘਰ ਸੀਗਾ ਉਹਨਾਂ ਦਾ। ਖੂਹ ਤੋਂ ਤੁਰ ਕੇ ਘਰੇ ਵਾਪਸ ਆ ਕੇ ਬੈਠਦੇ ਨੇ। ਗੁਰੂ ਜੀ ਦੇ ਘਰੇ ਬਹੁਤ ਸਾਰੀਆਂ ਸੰਗਤਾਂ ਵੀ ਆਉਂਦੀਆਂ ਨੇ। ਉਹਨਾਂ ਨੇ ਦੱਸਿਆ ਕਿ ਤੁਹਾਡੇ ਪਿੱਛੋਂ ਰਾਏ ਬੁਲਾਰ ਜੀ, ਪ੍ਰੋਹਤ ਹਰਦਿਆਲ ਜੀ, ਗੋਪਾਲ ਪਾਂਡਾ ਤੇ ਮੂਲਾ ਜੀ, ਇਹ ਸਾਰੇ ਸਰੀਰ ਤਿਆਗ ਗਏ, ਕਿਉਂਕਿ ਗੁਰੂ ਜੀ ਬਹੁਤ ਲੰਬੇ ਸਮੇਂ ਬਾਅਦ ਵਾਪਸ ਆਏ ਨੇ, ਬਾਰਾਂ ਸਾਲਾਂ ਬਾਅਦ ਵਾਪਸ ਆਏ ਸੀ। ਕੁਝ ਦਿਨਾਂ ਬਾਅਦ ਪਿਤਾ ਮਹਿਤਾ ਕਾਲੂ ਜੀ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ, ਪੁੱਤਰ ਜੀ, ਕੁਝ ਕੰਮਕਾਰ ਕਰ ਲਓ। ਭਾਈ ਮਹਿਤਾ ਕਾਲੂ ਜੀ ਦੀ ਬਿਰਤੀ ਹੈ ਜੋ ਉਹ ਸੰਸਾਰਿਕ ਹੈ ਤੇ ਸੰਸਾਰਿਕ ਬਿਰਤੀ ਕਾਰਨ ਉਹ ਗੁਰੂ ਜੀ ਨੂੰ ਪਛਾਣ ਨਹੀਂ ਸਕੇ। ਪਰ ਗੁਰੂ ਨਾਨਕ ਦੇਵ ਜੀ ਕਹਿੰਦੇ, ਪਿਤਾ ਜੀ, ਨਾਮ ਜਪਣਾ ਹੀ ਸਾਡਾ ਮੁੱਖ ਕੰਮ ਹੈ, ਮੁੱਖ ਮਨੋਰਥ ਹੈ। ਉਹ ਕਹਿੰਦੇ, ਜਿਹੜਾ ਇਹ ਮੋਹ ਹੈ, ਇਹ ਚਿੱਕੜ ਸਮਾਨ ਹੈ। ਵੱਡੇ ਵੱਡੇ ਧਾਰਮਿਕ ਪੁਰਸ਼ ਵੀ ਮੋਹ ਦੇ ਚਿੱਕੜ ਵਿੱਚ ਫਸ ਜਾਂਦੇ ਨੇ। ਜਦੋਂ ਉਹ ਨਾਮ ਜਪਣ ਬਹਿੰਦੇ ਨੇ, ਜਪਦੇ ਤਾਂ ਨਾਮ ਨੇ, ਪਰ ਮੁੜ ਉਹ ਪਰਿਵਾਰ ਦੀਆਂ ਗੱਲਾਂ, ਮੋਹ ਦੀਆਂ ਗੱਲਾਂ ਚਿੱਤ ਵਿੱਚ ਆਉਂਦੀਆਂ ਨੇ। ਜੇ ਕੋਈ ਹੈ ਜਿਹੜਾ ਮੋਹ ਦੇ ਚਿ ਚਿੱਕੜ ਵਿੱਚ ਨਹੀਂ ਫਸਿਆ, ਉਹ ਸਾਡੇ ਗੁਰੂ ਜੀ ਨੇ। ਜਿਵੇਂ ਕਲਗੀਧਰ ਪਾਤਸ਼ਾਹ, ਜਿਨ੍ਹਾਂ ਨੇ ਆਪਣਾ ਸਰਬੰਸ ਵਾਰ ਦਿੱਤਾ, ਪਰ ਮੋਹ ਦੇ ਵਿੱਚ ਨਹੀਂ ਫਸੇ। ਪਰ ਅਸੀਂ ਆਮ ਬੰਦੇ, ਸੰਸਾਰ ਬੰਦੇ ਹਾਂ, ਇਸ ਕਾਰਨ ਅਸੀਂ ਇਹ ਚਿੱਕੜ ਵਿੱਚ ਫਸ ਜਾਂਦੇ ਹਾਂ। ਬੰਦਾ ਲੱਖ ਯਤਨ ਕਰੇ ਵੀ ਮੈਂ ਮੋਹ ਨਹੀਂ ਕਰਨਾ, ਮੈਂ ਨਾਮ ਜਪਣਾ, ਪਰ ਫਿਰ ਵੀ ਬੰਦਾ ਮੋਹ ਦੇ ਚਿੱਕੜ ਵਿੱਚ ਫਸ ਜਾਂਦਾ। ਗੁਰੂ ਜੀ ਕਹਿੰਦੇ, ਜਿਵੇਂ ਇੱਕ ਬੇੜੀ ਹੈ, ਉਹ ਬੇੜੀ ਚਾਰ ਉਂਗਲਾਂ ਪਾਣੀ ਤੋਂ ਉੱਪਰ ਰਹਿਣੀ ਚਾਹੀਦੀ ਹੈ, ਨਹੀਂ ਤਾਂ ਉਹ ਡੁੱਬ ਜਾਂਦੀ ਹੈ। ਇਹ ਜਿਹੜਾ ਸੰਸਾਰ ਹੈ, ਇਹ ਮੋਹ ਰੂਪੀ ਨਦੀ ਹੈ। ਇਹਦੇ ਵਿੱਚ ਸਾਡੀ ਜ਼ਿੰਦਗੀ ਰੂਪੀ ਬੇੜੀ ਹੈ ਤੇ ਉਹ ਜਿਹੜੀ ਜ਼ਿੰਦਗੀ ਰੂਪੀ ਬੇੜੀ ਹੈ, ਉਹ ਚਾਰ ਉਂਗਲਾਂ ਉੱਪਰ ਰਹਿਣੀ ਚਾਹੀਦੀ ਹੈ।
ਚਾਰ ਉਂਗਲਾਂ ਉੱਪਰ ਬੇੜੀ ਤਾਂ ਰਹੇਗੀ ਜੇ ਗੁਰੂ ਰੂਪੀ ਮਲਾਹ ਹੋਏਗਾ। ਰਹਿਣਾ ਅਸੀਂ ਪਰਿਵਾਰ ਵਿੱਚ ਹੀ ਹੈ, ਜਿਵੇਂ ਬੇੜੀ ਨੇ ਪਾਣੀ ਵਿੱਚ ਹੀ ਰਹਿਣਾ, ਪਰ ਰਹਿਣਾ ਚਾਰ ਉਂਗਲਾਂ ਉੱਪਰ। ਜੇ ਬੇੜੀ ਸਾਰੀ ਪਾਣੀ ਦੇ ਵਿੱਚ ਹੀ ਹੋ ਗਈ, ਫਿਰ ਉਹਨੇ ਡੁੱਬ ਜਾਣਾ, ਫਿਰ ਲਾਭ ਨਹੀਂ ਕੋਈ। ਬੇੜੀ ਨੇ ਰਹਿਣਾ ਤਾਂ ਨਦੀ ਦੇ ਵਿੱਚ ਹੀ ਹੈ, ਪਰ ਰਹਿਣਾ ਚਾਰ ਉਂਗਲਾਂ ਉੱਪਰ ਹੈ। ਐਵੇਂ ਹੀ ਰਹਿਣਾ ਅਸੀਂ ਪਰਿਵਾਰ ਵਿੱਚ ਹੈ, ਪਰ ਮੋਹ ਦੇ ਵਿੱਚ ਨਹੀਂ ਫਸਣਾ, ਆਪਣਾ ਧਿਆਨ ਅਸੀਂ ਨਾਮ ਦੇ ਵਿੱਚ ਲਾ ਕੇ ਰੱਖਣਾ। ਇਹ ਵਚਨ ਗੁਰੂ ਜੀ ਨੇ ਪਿਤਾ ਮਹਿਤਾ ਕਾਲੂ ਜੀ ਨੂੰ ਕਹੇ ਤੇ ਬਹੁਤ ਧਿਆਨ ਦੇ ਨਾਲ ਪਿਤਾ ਜੀ ਵੱਲ ਵੇਖਿਆ। ਜਦੋਂ ਗੁਰੂ ਜੀ ਨੇ ਪਿਤਾ ਜੀ ਵੱਲ ਧਿਆਨ ਨਾਲ ਵੇਖਿਆ ਤਾਂ ਸਾਰੇ ਭਰਮ ਦੂਰ ਹੋ ਗਏ। ਮਹਿਤਾ ਕਾਲੂ ਜੀ ਤਾਂ ਸ਼ੁਰੂਆਤ ਤੋਂ ਹੀ ਇਹ ਸਮਝਦੇ ਸੀ ਕਿ ਮੇਰਾ ਪੁੱਤਰ ਸੰਸਾਰੀ ਹੈ। ਅਸਲ ਵਿੱਚ ਮਹਿਤਾ ਕਾਲੂ ਜੀ ਆਪ ਸੰਸਾਰੀ ਸੀ, ਤਾਂ ਹੀ ਉਹ ਗੁਰੂ ਜੀ ਨੂੰ ਵੀ ਸੰਸਾਰੀ ਸਮਝਦੇ ਰਹੇ। ਪਰ ਜਦੋਂ ਗੁਰੂ ਨਾਨਕ ਦੇਵ ਜੀ ਨੇ ਇੱਕ ਵਾਰ ਬਹੁਤ ਧਿਆਨ ਦੇ ਨਾਲ ਪਿਤਾ ਜੀ ਨੂੰ ਤੱਕਿਆ ਤਾਂ ਪਿਤਾ ਜੀ ਅੰਦਰੋਂ ਜਾਣ ਗਏ ਕਿ ਗੁਰੂ ਨਾਨਕ ਦੇਵ ਜੀ ਸੰਸਾਰਿਕ ਨਹੀਂ ਹਨ, ਇਹ ਕੋਈ ਬਹੁਤ ਵੱਡੇ ਮਹਾਂਪੁਰਖ ਹਨ, ਇਹ ਰੱਬ ਰੂਪ ਨੇ। ਜਦੋਂ ਉਹਨਾਂ 'ਤੇ ਦ੍ਰਿਸ਼ਟੀ ਪੈ ਗਈ ਤਾਂ ਮਹਿਤਾ ਕਾਲੂ ਜੀ ਹੱਥ ਜੋੜ ਕੇ ਕਹਿੰਦੇ, ਮੈਨੂੰ ਮਾਫ਼ ਕਰ ਦਿਓ, ਮੈਂ ਤਾਂ ਤੁਹਾਨੂੰ ਸਾਰੀ ਉਮਰ ਪੁੱਤ ਹੀ ਸਮਝਦਾ ਰਿਹਾ, ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਕੌਣ ਹੋ, ਪਰ ਕਿਰਪਾ ਕਰੋ ਮੈਨੂੰ ਹੁਣ ਉਪਦੇਸ਼ ਬਖਸ਼ੋ। ਗੁਰੂ ਨਾਨਕ ਦੇਵ ਜੀ ਨੇ ਪਿਤਾ ਜੀ ਨੂੰ ਉਪਦੇਸ਼ ਦਿੱਤਾ ਕਿ ਵਾਹਿਗੁਰੂ ਜੀ ਦਾ ਨਾਮ ਕਿਵੇਂ ਜਪਣਾ, ਬੜੇ ਡੂੰਘੇ ਵਚਨ ਕੀਤੇ। ਗੁਰੂ ਜੀ ਨੇ ਬੜੀਆਂ ਉਦਾਹਰਨਾਂ ਦੇ ਕੇ ਬਚਨ ਸਮਝਾਏ ਤੇ ਪਿਤਾ ਜੀ ਨੂੰ ਪਰਮੇਸ਼ਵਰ ਦੇ ਨਾਮ ਨਾਲ ਜੋੜਿਆ। ਕਈ ਵਾਰ ਗੁਰੂ ਜੀ ਨੇ ਇੰਨੇ ਡੂੰਘੇ ਵਚਨ ਕਰਦੇ, ਉਹ ਕਈ ਵਾਰੀ ਨਾ ਪੜ੍ਹਨ ਵਾਲੇ ਨੂੰ ਵੀ ਸਮਝ ਆਉਂਦੇ ਤੇ ਨਾ ਸੁਣਨ ਵਾਲੇ ਨੂੰ। ਗੁਰੂ ਨਾਨਕ ਦੇਵ ਜੀ ਕਹਿੰਦੇ, ਪਿਤਾ ਜੀ, ਇਸ ਸੰਸਾਰ ਵਿੱਚ ਨਾ ਹੀ ਕਿਸੇ ਨਾਲ ਈਰਖਾ ਕਰੋ ਤੇ ਨਾ ਹੀ ਕਿਸੇ ਨਾਲ ਪ੍ਰੇਮ ਕਰੋ, ਕਿਉਂਕਿ ਬੰਦਾ ਦੋਨੋਂ ਥਾਵਾਂ 'ਤੇ ਫਸ ਜਾਂਦਾ ਹੈ। ਬੰਦਾ ਪ੍ਰੇਮ ਕਰਕੇ ਵੀ ਫਸ ਜਾਂਦਾ ਹੈ ਤੇ ਬੰਦਾ ਈਰਖਾ ਕਰਕੇ ਵੀ ਫਸ ਜਾਂਦਾ ਹੈ। ਗੁਰੂ ਜੀ ਕਹਿੰਦੇ, ਪਿਤਾ ਜੀ, ਨਾਮ ਜਪ ਜਪ ਕੇ ਇਹੋ ਜਿਹੀ ਅਵਸਥਾ ਬਣਾ ਲੈਣੀ ਜਿੱਥੇ ਨਾ ਹੀ ਕੋਈ ਪ੍ਰੇਮ ਹੋਵੇ ਤੇ ਨਾ ਹੀ ਕੋਈ ਈਰਖਾ ਹੋਵੇ। ਸਾਰਿਆਂ ਵਿੱਚ ਪਰਮਾਤਮਾ ਨੂੰ ਜਾਣਨਾ ਤੇ ਸਭ ਦਾ ਸਤਿਕਾਰ ਕਰਨਾ ਤੇ ਮਾਣ ਕਰਨਾ, ਪਰ ਇੱਕ ਗੱਲ ਇੱਥੇ ਚੇਤੇ ਰੱਖਣੀ ਹੈ, ਨਾ ਹੀ ਕਿਸੇ ਦੇ ਨਾਲ ਪ੍ਰੇਮ ਹੋਵੇ ਤੇ ਨਾ ਹੀ ਕਿਸੇ ਦੇ ਨਾਲ ਈਰਖਾ ਹੋਵੇ। ਸੋ ਜਦੋਂ ਪਿਤਾ ਮਹਿਤਾ ਕਾਲੂ ਜੀ ਨੇ ਪਹਿਲੀ ਵਾਰ ਗੁਰੂ ਜੀ ਦੇ ਬਚਨ ਸੁਣੇ ਤਾਂ ਇੱਕ ਵਾਰ ਤਾਂ ਉਹਨਾਂ ਦਾ ਜਗਤ ਜੰਜਾਲ ਟੁੱਟ ਗਿਆ। ਇਹ ਤਾਂ ਸਾਧ ਸੰਗਤ ਸਾਡੇ ਨਾਲ ਵੀ ਹੁੰਦਾ। ਕਦੀ ਵੇਖਿਓ, ਕਦੀ ਕੀਰਤਨ ਦੇ ਵਿੱਚ ਜਾਂ ਕਥਾ ਦੇ ਵਿੱਚ ਮਨ ਇਹੋ ਜਿਹਾ ਜੁੜਦਾ, ਉਦੋਂ ਅਸੀਂ ਉੱਥੇ ਬੈਠੇ ਪ੍ਰਣ ਕਰ ਲੈਂਦੇ ਹਾਂ ਵੀ ਅੱਜ ਤੋਂ ਬਾਅਦ ਚੰਗੇ ਕੰਮ ਕਰਨੇ ਨੇ, ਮਾੜਾ ਕੋਈ ਕੰਮ ਨਹੀਂ ਕਰਨਾ ਤੇ ਹੁਣ ਤੋਂ ਨਾਮ ਜਪਿਆ ਕਰਨਾ, ਭਗਤੀ ਕਰਿਆ ਕਰਨੀ ਹੈ। ਪਰ ਜਦੋਂ ਹੀ ਅਸੀਂ ਬਾਹਰ ਆਉਂਦੇ ਹਾਂ, ਕੁਝ ਸਮੇਂ ਦੇ ਵਿੱਚ ਹੀ ਅਸੀਂ ਉਹ ਸਭ ਕੁਝ ਭੁੱਲ ਜਾਂਦੇ ਹਾਂ। ਸੋ ਪਿਤਾ ਮਹਿਤਾ ਕਾਲੂ ਜੀ ਦੇ ਵੀ ਜਗਤ ਜੰਜਾਲ ਛੁੱਟ ਗਏ, ਕੰਮਕਾਰ ਕਰਨ ਦਾ ਧਿਆਨ ਛੁੱਟ ਗਿਆ ਤੇ ਜਿਹੜਾ ਮਨ ਹੈ ਉਹ ਮੈਲ ਰਹਿਤ ਹੋ ਗਿਆ ਤੇ ਮਨ ਹੁਣ ਪਰਮਾਤਮਾ ਦੇ ਸਿਮਰਨ ਵਿੱਚ ਲੱਗਣ ਲੱਗ ਪਿਆ। ਹਿਰਦੇ ਵਿੱਚ ਉਹਨਾਂ ਨੂੰ ਗਿਆਨ ਹੋ ਗਿਆ ਵੀ ਇਹ ਸੰਸਾਰ ਦੇ ਸਾਰੇ ਕੰਮ ਝੂਠੇ ਨੇ ਤੇ ਜਿਹੜਾ ਸੱਚਾ ਕੰਮ ਹੈ ਉਹ ਨਾਮ ਜਪਣਾ ਹੀ ਹੈ। ਸਿਮਰਨ ਭਾਵੇਂ ਕਿਸੇ ਨੇ ਵੀ ਕਰ ਲਿਆ, ਭਾਵੇਂ ਕਿਸੇ ਵੀ ਧਰਮ ਦਾ ਹੈ, ਭਾਵੇਂ ਹਿੰਦੂ ਜਾਂ ਮੁਸਲਮਾਨ ਹੈ, ਉਸਨੂੰ ਕੁਝ ਨਾ ਕੁਝ ਜ਼ਰੂਰ ਪ੍ਰਾਪਤ ਹੋਣਾ ਹੈ। ਕਹਿੰਦੇ ਨੇ ਕਿ ਉਸ ਤੋਂ ਉਸ ਦਿਨ ਤੋਂ ਪਿਤਾ ਮਹਿਤਾ ਕਾਲੂ ਜੀ ਦਾ ਧਿਆਨ ਦਿਨ ਰਾਤ ਪਰਮੇਸ਼ਵਰ ਦੇ ਸਿਮਰਨ ਵਿੱਚ ਲੱਗ ਪਿਆ। ਪਿਤਾ ਜੀ ਦੇ ਹਿਰਦੇ ਵਿੱਚੋਂ ਈਰਖਾ ਭੱਜ ਗਈ, ਇਹ ਚੰਗਾ ਜਾਂ ਮਾੜਾ, ਇਹ ਸਭ ਕੁਝ ਹਿਰਦੇ ਵਿੱਚੋਂ ਸਾਫ਼ ਹੋ ਕੇ ਨਿਕਲ ਗਿਆ। ਹੁਣ ਪਿਤਾ ਮਹਿਤਾ ਕਾਲੂ ਜੀ ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਨੂੰ ਵੇਖਣ ਲੱਗ ਪਏ। ਅਸਲ ਵਿੱਚ ਇਹ ਸਾਰੀ ਅਵਸਥਾ ਦੀ ਗੱਲ, ਜਿਹੜਾ ਨਾਮ ਜਪਦਾ, ਭਗਤੀ ਕਰਦਾ, ਉਹਦੀ ਪਹੁੰਚ ਵੱਧਦੀ ਜਾਂਦੀ ਹੈ। ਫਿਰ ਪਿਤਾ ਜੀ ਨੇ ਸਾਰੀਆਂ ਕਲਪਨਾਵਾਂ ਛੱਡ ਦਿੱਤੀਆਂ, ਕਿਉਂਕਿ ਜਦ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਪੁੱਤਰ ਮਹਾਂਪੁਰਖ ਹੈ। ਪਿਤਾ ਮਹਿਤਾ ਕਾਲੂ ਜੀ ਦੀ ਪਿਛਲੀ ਭਗਤੀ ਵੀ ਪ੍ਰਗਟ ਹੋ ਗਈ, ਕਿਉਂਕਿ ਪਿਛਲੇ ਸਮਿਆਂ ਵਿੱਚ ਪਿਤਾ ਜੀ ਨੇ ਰੱਬ ਤੋਂ ਭਗਤੀ ਕਰਕੇ ਇਹ ਦਾਤ ਮੰਗੀ ਸੀ ਕਿ ਮੇਰੇ ਘਰੇ ਤੁਸੀਂ ਪੁੱਤਰ ਬਣ ਕੇ ਜਨਮ ਲਿਓ। ਸੋ ਹੁਣ ਪਿਤਾ ਜੀ ਦਾ ਧਿਆਨ ਨਾਮ ਵਿੱਚ ਲੱਗਣ ਲੱਗ ਪਿਆ। ਇੱਥੇ ਅੱਗੇ ਜਿਹੜੀ ਕਥਾ ਆਉਣੀ ਹੈ, ਇੱਥੇ ਸ਼ੰਕਾ ਨਾ ਕਰਿਓ ਬਿਲਕੁਲ ਵੀ, ਕਿਉਂਕਿ ਇਹ ਰਿਵਾਜ਼ ਉਸ ਸਮੇਂ ਚੱਲਦੇ ਹੁੰਦੇ ਸੀ। ਜੇ ਪ੍ਰੋਹਤ ਜਨਮ ਪੱਤਰੀ ਬਣਾ ਸਕਦਾ, ਜੇ ਪ੍ਰੋਹਤ ਜਨੇਊ ਪਵਾ ਸਕਦਾ, ਤਾਂ ਸ਼ਰਾਧ ਕਿਹੜੀ ਵੱਡੀ ਗੱਲ ਸੀ। ਇਹ ਤਾਂ ਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੀ ਮਰਿਆਦਾ ਬਾਅਦ ਵਿੱਚ ਬਣਾਈ ਕਿ ਸਿੱਖੋ ਆਹ ਕੰਮ ਨਹੀਂ ਕਰਨੇ ਤੇ ਆਹ ਕਰਨੇ ਨੇ। ਪਿਤਾ ਮਹਿਤਾ ਕਾਲੂ ਜੀ ਨੇ ਵੇਖਿਆ ਵੀ ਵੱਡਿਆਂ ਦੇ ਸ਼ਰਾਧ ਕਰਾਉਣ ਦਾ ਸਮਾਂ ਨੇੜੇ ਆ ਰਿਹਾ। ਹੁਣ ਸ਼ਰਾਧ ਉਸ ਸਮੇਂ ਕਿਉਂ ਕਰਾਉਂਦੇ ਸਨ? ਬ੍ਰਾਹਮਣਾਂ ਨੂੰ ਘਰੇ ਸੱਦ ਕੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ, ਦਾਨ ਪੁੰਨ ਕਰਨਾ ਤੇ ਆਪਣੇ ਮਨ ਵਿੱਚ ਇਹ ਸੋਚਣਾ ਕਿ ਇਹ ਕੀਤਾ ਹੋਇਆ ਦਾਨ ਪੁੰਨ ਤੇਚਕਾ ਛਕਾਇਆ ਹੋਇਆ ਪ੍ਰਸ਼ਾਦਾ ਇਹ ਮੇਰੇ ਪਿੱਤਰਾਂ ਤੱਕ ਪਹੁੰਚੇਗਾ। ਪਿਤਾ ਮਹਿਤਾ ਕਾਲੂ ਜੀ ਨੇ ਵੱਡਿਆਂ ਦਾ ਸ਼ਰਾਧ ਕਰਾਉਣ ਵਾਸਤੇ ਸਾਰਾ ਸਾਜੋ ਸਮਾਨ ਮੰਗਵਾਇਆ। ਇੱਥੇ ਬੜਿਆਂ ਨੇ ਰੌਲਾ ਪਾਉਣਾ ਵੀ ਆਹ ਸ਼ਰਾਧ ਕਿੱਥੋਂ ਆ ਗਈ, ਗੁਰੂ ਜੀ ਦੇ ਨਾਲ ਕੀ ਚੀਜ਼ਾਂ ਜੋੜੀ ਜਾਂਦੇ ਨੇ। ਪਰ ਗੁਰੂ ਗੁਰੂ ਮਹਾਰਾਜ ਜੀ ਨੇ ਕੀ ਜਵਾਬ ਦੇਣਾ ਉਹ ਸੁਣਨ ਵਾਲਾ, ਤੇ ਉਸ ਸਮੇਂ ਇਹ ਚੀਜ਼ਾਂ ਗੁਰੂ ਜੀ ਦੇ ਪਰਿਵਾਰ ਵਿੱਚ ਚੱਲਦੀਆਂ ਸੀ, ਕਿਉਂਕਿ ਉਸ ਸਮੇਂ ਗੁਰੂ ਜੀ ਨੇ ਕੋਈ ਮਰਿਆਦਾ ਨਹੀਂ ਬੰਨ੍ਹੀ ਸੀ। ਹੁਣ ਪਿਤਾ ਮਹਿਤਾ ਕਾਲੂ ਜੀ ਪਟਵਾਰੀ ਸਨ, ਉਹਨਾਂ ਨੂੰ ਪੈਸੇ ਦੀ ਕੋਈ ਕਮੀ ਨਹੀਂ ਸੀ। ਉਹਨਾਂ ਨੇ ਸਾਜੋ ਸਮਾਨ ਮੰਗਵਾ ਕੇ ਪ੍ਰਸ਼ਾਦਾ ਪਾਣੀ ਤਿਆਰ ਕਰਵਾਉਣਾ ਸ਼ੁਰੂ ਕਰ ਦਿੱਤਾ।
ਹੁਣ ਇੱਥੇ ਬਹੁਤ ਬ੍ਰਾਹਮਣ ਆਏ ਤੇ ਬ੍ਰਾਹਮਣਾਂ ਦਾ ਜਿਹੜਾ ਮੁਖੀ ਸੀ ਉਹ ਗੁਰੂ ਜੀ ਦੇ ਘਰ ਆ ਕੇ ਬਹਿ ਗਿਆ। ਕੁਝ ਸਮੇਂ ਦੇ ਵਿੱਚ ਸ਼ਰਦ ਸ਼ਰਾਧ ਸ਼ੁਰੂ ਹੋਣੀ ਸੀ। ਸੋ ਸਹਿਜ ਸੁਭਾਏ ਗੁਰੂ ਨਾਨਕ ਦੇਵ ਜੀ ਉੱਥੇ ਆ ਗਏ ਜਿੱਥੇ ਇਹਨਾਂ ਨੇ ਸ਼ਰਾਧ ਕਰਨੀ ਸੀ ਤੇ ਗੁਰੂ ਜੀ ਨੇ ਆਪਣੇ ਪਿਤਾ ਦੇ ਨੇੜੇ ਬਹਿ ਗਏ। ਗੁਰੂ ਜੀ ਨੇ ਬੜੇ ਸਹਿਜ ਦੇ ਨਾਲ ਆਪਣੇ ਪਿਤਾ ਜੀ ਨੂੰ ਬਚਨ ਕਹੇ। ਹੁਣ ਤਾਂ ਪਿਤਾ ਜੀ ਗੁਰੂ ਨਾਨਕ ਦੇਵ ਜੀ ਦਾ ਬਹੁਤ ਸਤਿਕਾਰ ਕਰਨ ਲੱਗ ਪਏ। ਪਹਿਲਾਂ ਤਾਂ ਉਹ ਇਹੀ ਸਮਝਦੇ ਸੀ ਕਿ ਇਹ ਮੇਰਾ ਪੁੱਤ ਹੈ, ਪਰ ਅੱਜ ਉਹਨਾਂ ਨੂੰ ਗੁਰੂ ਜੀ ਮਹਾਂਪੁਰਖ ਜਾਣ ਕੇ ਉਹਨਾਂ ਦੀ ਗੱਲ ਸੁਣਦੇ ਨੇ। ਪਿਤਾ ਜੀ ਹਾਲੇ ਗੁਰੂ ਸਾਹਿਬ ਜੀ ਨੂੰ ਪਰਮਾਤਮਾ ਸਰੂਪ ਕਰਕੇ ਨਹੀਂ ਪਛਾਣ ਰਹੇ। ਉਹ ਇੰਨਾ ਸਮਝੇ ਨੇ ਕਿ ਇਹ ਮਹਾਂਪੁਰਖ ਨੇ। ਸੋ ਗੁਰੂ ਨਾਨਕ ਦੇਵ ਜੀ ਨੇ ਬਹੁਤ ਸਹਿਜ ਦੇ ਨਾਲ ਪਿਤਾ ਮਹਿਤਾ ਕਾਲੂ ਜੀ ਨੂੰ ਕਹਿੰਦੇ, ਪਿਤਾ ਜੀ ਆਹ ਕਿਹੜੇ ਕੰਮ ਲੱਗੇ ਹੋ? ਇਹ ਸਾਜੋ ਸਮਾਨ ਇਕੱਠਾ ਕੀਤਾ, ਤੁਹਾਨੂੰ ਕੋਈ ਦੁੱਖ ਲੱਗਿਆ? ਪਿਤਾ ਮਹਿਤਾ ਕਾਲੂ ਜੀ ਅੱਗਿਓਂ ਉੱਤਰ ਦਿੰਦੇ ਨੇ ਕਿ ਤੁਹਾਡੇ ਪਿੱਤਰਾਂ ਦਾ ਸ਼ਰਾਧ ਕਰਾ ਰਹੇ ਹਾਂ। ਅੱਜ ਦਿਨ ਸਾਡੀ ਕੁੱਲ ਦੀ ਰੀਤੀ ਹੈ, ਅਸੀਂ ਸ਼ਰਾਧ ਕਰਾਉਂਦੇ ਹਾਂ। ਇਹ ਤਾਂ ਸਾਡੀ ਕੁੱਲ ਦੀ ਰੀਤੀ ਹੈ, ਸਾਡੀ ਵੇਦਿਆਂ ਵੇਦੀਆਂ ਦੀ ਰੀਤੀ ਹੈ, ਇਸ ਲਈ ਅਸੀਂ ਸ਼ਰਾਧ ਕਰਾ ਰਹੇ ਹਾਂ। ਗੁਰੂ ਗੁਰੂ ਜੀ ਕਹਿਣ ਲੱਗੇ, ਪਿਤਾ ਜੀ ਜੋ ਤੁਸੀਂ ਕਹਿੰਦੇ ਹੋ ਠੀਕ ਹੈ, ਪਰ ਕਹਿੰਦੇ ਸਾਡੀ ਗੱਲ ਧਿਆਨ ਨਾਲ ਸੁਣੋ। ਗੁਰੂ ਜੀ ਕਹਿੰਦੇ, ਤੁਸੀਂ ਸ਼ਰਾਧ ਕਰਾਉਣ ਨੂੰ ਬੜਾ ਪੁੰਨ ਵਾਲਾ ਕੰਮ ਸਮਝਦੇ ਹੋ। ਤੁਸੀਂ ਸੋਚਦੇ ਹੋ ਵੀ ਸਾਡਾ ਕੀਤਾ ਹੋਇਆ ਦਾਨ ਪੁੰਨ, ਸਾਡਾ ਛਕਾਇਆ ਹੋਇਆ ਪ੍ਰਸ਼ਾਦਾ ਸਾਡੇ ਪਿੱਤਰਾਂ ਤੱਕ ਪਹੁੰਚੇਗਾ। ਪਰ ਗੁਰੂ ਜੀ ਕਹਿੰਦੇ, ਪਿਤਾ ਜੀ ਸਾਡੇ ਪਿੱਤਰ ਉੱਥੇ ਪਹੁੰਚੇ ਹੋਏ ਨੇ ਜਿੱਥੇ ਸੁੱਖ ਹੀ ਸੁੱਖ ਹੈ, ਜਿੱਥੇ ਨਾ ਭੁੱਖ ਹੈ ਤੇ ਨਾ ਪਿਆਸ। ਇੱਥੇ ਪਿੱਤਰ ਪੂਰਵਜਾਂ ਨੂੰ ਕਿਹਾ ਗਿਆ, ਜਿਹੜੇ ਘਰ ਦੇ ਵੱਡੇ ਵਡੇਰੇ ਸਨ, ਜਿਹੜੇ ਚੱਲ ਵਸੇ। ਸੋ ਸਾਡੇ ਪਿੱਤਰ ਤਾਂ ਬੜੇ ਸੁੱਖ ਵਾਲੇ ਥਾਂ ਤੇ ਜਾਂਦੇ ਨੇ। ਪਰਿਵਾਰ ਦੇ ਵਿੱਚ ਇੱਕ ਵੀ ਬੰਦਗੀ ਵਾਲਾ ਪੈਦਾ ਹੋ ਜਾਵੇ ਜੇ ਤਾਂ ਉਹ ਆਪਣਾ ਤਾਂ ਉਧਾਰ ਕਰਾਉਂਦਾ ਹੀ ਕਰਾਉਂਦਾ, ਉਹ ਤਾਂ ਪਿਛਲਿਆਂ ਦਾ ਵੀ ਉਧਾਰ ਕਰਵਾ ਦਿੰਦਾ। ਤੇ ਜੇ ਪਰਿਵਾਰ ਵਿੱਚ ਇੱਕ ਭੈੜਾ ਬੱਚਾ ਪੈਦਾ ਹੋ ਜਾਵੇ, ਉਹ ਪਿਛਲਿਆਂ ਦਾ ਵੀ ਬਣਾਇਆ ਹੋਇਆ ਨਾਮ ਵਿਗਾੜ ਦਿੰਦਾ। ਗੁਰੂ ਜੀ ਨੇ ਜਿਸ ਕੁਲ ਦੇ ਵਿੱਚ ਪ੍ਰਕਾਸ਼ ਲੈਤਾ, ਉਹ ਕੁਲ ਦੇ ਪਿੱਤਰ ਕਿਤੇ ਨਰਕਾਂ ਵਿੱਚ ਫਿਰਦੇ ਹੋਣਗੇ। ਗੁਰੂ ਜੀ ਕਹਿਣ ਲੱਗੇ, ਪਿਤਾ ਜੀ ਤੁਹਾਡੇ ਪਿੱਤਰ ਸੁਖੀ ਹਨ, ਉਹ ਤਾਂ ਉੱਥੇ ਪਹੁੰਚੇ ਨੇ ਜਿੱਥੇ ਉਹਨਾਂ ਨੂੰ ਨਾ ਭੁੱਖ ਲੱਗਦੀ ਹੈ ਤੇ ਨਾ ਪਿਆਸ ਲੱਗਦੀ ਹੈ। ਇਹ ਪ੍ਰਸ਼ਾਦਾ ਉੱਪਰ ਕਿਵੇਂ ਪਹੁੰਚਣਾ? ਤਾਂ ਗੁਰੂ ਜੀ ਕਹਿੰਦੇ, ਜਿਹੜੇ ਸਾਡੇ ਪਿੱਤਰ ਨੇ ਉਹ ਕਿਤੇ ਸ਼ਰਾਧ ਨੂੰ ਨਹੀਂ ਉਡੀਕਦੇ ਕਿ ਸਾਲ ਮਗਰੋਂ ਸ਼ਰਾਧ ਆਏਗਾ ਤੇ ਅਸੀਂ ਰੱਜ ਕੇ ਖਾਵਾਂਗੇ। ਗੁਰੂ ਜੀ ਕਹਿੰਦੇ, ਸਦਾ ਹੀ ਸੁੱਖ ਵਿੱਚ ਨੇ ਤੇ ਉਹ ਕਿੱਥੇ ਪਹੁੰਚੇ ਹੋਏ ਨੇ? ਉਹ ਪਹੁੰਚੇ ਨੇ ਸੱਚਖੰਡ ਵਿੱਚ। ਭਗਤ ਕਬੀਰ ਜੀ ਕਹਿੰਦੇ, ਜਿਉਂਦਿਆਂ ਦੀ ਤਾਂ ਤੁਸੀਂ ਕਦਰ ਨਹੀਂ ਕਰਦੇ, ਸੇਵਾ ਨਹੀਂ ਕਰਦੇ ਤੇ ਮਰਿਆਂ ਨੂੰ ਤੁਸੀਂ ਪ੍ਰਸ਼ਾਦੇ ਛਕਾਈ ਜਾਂਦੇ ਹੋ। ਤੇ ਮਰੇ ਵੀ ਕਿਹੜੇ ਸਰੀਰ ਧਾਰ ਕੇ ਸਾਹਮਣੇ ਬੈਠੇ ਹੋਏ ਨੇ, ਉਹਨਾਂ ਨੂੰ ਛਕਾ ਤਾ, ਅਸੀਂ ਕਿਸੇ ਹੋਰ ਨੂੰ ਰਹੇ ਹਾਂ। ਬਸ ਇਹ ਤਾਂ ਮਨ ਵਿੱਚ ਇੱਕ ਫੁਰਨਾ ਹੈ ਕਿ ਸਾਡਾ ਛਕਾਇਆ ਹੋਇਆ ਪ੍ਰਸ਼ਾਦਾ ਉੱਪਰ ਤੱਕ ਆਪੇ ਪਹੁੰਚ ਜਾਏਗਾ।
ਗੁਰੂ ਜੀ ਕਹਿੰਦੇ, ਪ੍ਰਸ਼ਾਦਾ ਛਕਾਉਣਾ ਛਕਾਓ, ਲੋੜਵੰਦਾਂ ਨੂੰ ਛਕਾਓ, ਪਰ ਮਨ ਵਿੱਚ ਇਹ ਭਾਵਨਾ ਨਾ ਰੱਖਿਓ ਕਿ ਤੁਸੀਂ ਸ਼ਰਾਧ ਕਰਾ ਰਹੇ ਹੋ ਜਾਂ ਇਹ ਸਾਡਾ ਛਕਾਇਆ ਹੋਇਆ ਭੋਜਨ ਸਾਡੇ ਪਿਤਾ ਤੱਕ ਪਹੁੰਚੇਗਾ। ਪਿਤਾ ਮਹਿਤਾ ਕਾਲੂ ਜੀ ਕਹਿੰਦੇ ਗੁਰੂ ਨਾਨਕ ਦੇਵ ਜੀ ਨੂੰ ਕਿ ਜਿੰਨਾ ਚਿਰ ਮੈਂ ਆਪਣੀਆਂ ਅੱਖਾਂ ਨਾਲ ਇਹ ਵੇਖ ਨਹੀਂ ਲੈਂਦਾ ਜੋ ਤੁਸੀਂ ਕਹਿ ਰਹੇ ਹੋ, ਮੈਨੂੰ ਵਿਸ਼ਵਾਸ ਕਿਵੇਂ ਹੋਵੇਗਾ? ਪਿਤਾ ਮਹਿਤਾ ਕਾਲੂ ਜੀ ਨੂੰ ਇਹ ਗੱਲ ਦਾ ਨਿਸ਼ਚਾ ਹੋ ਚੁੱਕਿਆ ਸੀ ਕਿ ਜੇ ਮੈਂ ਆਪਣੇ ਪੁੱਤਰ ਨੂੰ ਇਹ ਗੱਲ ਕਹੂੰਗਾ ਤਾਂ ਗੁਰੂ ਨਾਨਕ ਦੇਵ ਜੀ ਸਮਰੱਥਾ ਵਾਲੇ ਹਨ, ਉਹ ਵਿਖਾ ਵੀ ਦੇਣਗੇ। ਪਿਤਾ ਜੀ ਕਹਿੰਦੇ ਗੁਰੂ ਨਾਨਕ ਦੇਵ ਜੀ ਨੂੰ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਸਾਡੇ ਪਿੱਤਰ ਬਹੁਤ ਰੱਜੇ ਹੋਏ ਨੇ ਤੇ ਬਹੁਤ ਆਨੰਦ ਵਿੱਚ ਨੇ ਤੇ ਸੱਚਖੰਡ ਵਿੱਚ ਨੇ, ਮੈਨੂੰ ਉਹ ਥਾਂ ਦਿਖਾਓ ਜਿਹੜੇ ਸਾਡੇ ਪਿੱਤਰ ਨੇ, ਜੇ ਮੈਂ ਆਪਣੀਆਂ ਅੱਖਾਂ ਨਾਲ ਵੇਖਾਂਗਾ ਤਾਂ ਹੀ ਮੈਂ ਇਸ ਨੂੰ ਮੰਨਾਂਗਾ। ਗੁਰੂ ਜੀ ਕਹਿੰਦੇ ਕਿ ਪਿਤਾ ਜੀ, ਅੱਖਾਂ ਬੰਦ ਕਰੋ, ਤੁਹਾਨੂੰ ਤੁਹਾਡੇ ਪਿੱਤਰ ਹੁਣੀ ਦਿਖਾ ਦਿੰਦੇ ਹਾਂ। ਤਾਂ ਗੁਰੂ ਜੀ ਕਹਿੰਦੇ, ਪਿਤਾ ਜੀ, ਜਿੰਨੇ ਵੀ ਬੇਦੀ ਨੇ ਤੁਸੀਂ ਸਾਰੇ ਇਕੱਠਿਆਂ ਨੂੰ ਬੈਠੇ ਵੇਖੋਗੇ। ਸਤਿਗੁਰੂ ਜੀ ਦੇ ਪਿਤਾ ਜੀ ਅੱਖਾਂ ਬੰਦ ਕਰਕੇ ਬਹਿ ਗਏ। ਸਰੀਰ ਧਰਤੀ ਤੇ ਰਹਿ ਗਿਆ ਤੇ ਜਿਹੜੀ ਆਤਮਾ ਉਹ ਸੱਚਖੰਡ ਪੁੱਜ ਗਈ, ਜਿਹਦੇ ਬਾਰੇ ਇਹ ਕਿਹਾ ਜਾਂਦਾ ਹੈ ਵੀ ਮਰ ਕੇ ਜਾਇਆ ਜਾ ਸਕਦਾ ਹੈ, ਪਰ ਗੁਰੂ ਜੀ ਕੀ ਨਹੀਂ ਕਰ ਸਕਦੇ। ਉਹ ਬੈਕੁੰਠ ਧਾਮ ਜਿਹੜੇ ਵੱਡੇ ਵੱਡੇ ਮਹਾਂਪੁਰਖ ਭਗਤ ਪਰਮਾਤਮਾ ਦੇ ਪਿਆਰੇ ਪਹੁੰਚਦੇ ਨੇ, ਉਹ ਸੱਚਖੰਡ ਦੇ ਵਿੱਚ ਗੁਰੂ ਜੀ ਆਪਣੇ ਪਿਤਾ ਜੀ ਨੂੰ ਲੈ ਗਏ। ਜਦੋਂ ਮਹਿਤਾ ਕਾਲੂ ਜੀ ਸੱਚਖੰਡ ਪਹੁੰਚਦੇ ਨੇ, ਮਹਿਤਾ ਕਾਲੂ ਜੀ ਨੇ ਵੇਖਿਆ ਵੀ ਉਹਨਾਂ ਦੇ ਜਿੰਨੇ ਵੀ ਪਿੱਤਰ ਸਨ, ਜਿੰਨੇ ਵੀ ਬੇਦੀ ਸਨ, ਸਾਰੇ ਹੱਥ ਜੋੜ ਕੇ ਖਲੋ ਗਏ। ਹੈ ਤਾਂ ਉਹ ਸਾਰੇ ਬੇਦੀ ਸਨ, ਪਰ ਮਹਿਤਾ ਕਾਲੂ ਜੀ ਨੂੰ ਇਹਨਾਂ ਦੇ ਬਾਰੇ ਪਤਾ ਨਹੀਂ ਸੀ, ਕਿਉਂਕਿ ਦਾਦਿਆਂ ਪੜਦਾਦਿਆਂ ਦੇ, ਲੱਕੜ ਦਾਦਿਆਂ ਦੇ ਸਾਰੇ ਹੀ ਉੱਥੇ ਮੌਜੂਦ ਸਨ। ਸਾਰੀ ਬਿੰਦੀ ਕੁਲ ਉੱਥੇ ਹੀ ਬੈਠੀ ਸੀ। ਸਾਰੇ ਹੱਥ ਜੋੜ ਕੇ ਮਹਿਤਾ ਕਾਲੂ ਜੀ ਨੂੰ ਕਹਿੰਦੇ, ਤੁਹਾਡੇ ਕੰਮ ਧੰਨ ਨੇ ਜਿਹੜਾ ਜਿਨ੍ਹਾਂ ਕਰਕੇ ਤੁਹਾਡੇ ਘਰ ਵਿੱਚ ਪਰਮਾਤਮਾ ਸਰੂਪ ਗੁਰੂ ਨਾਨਕ ਦੇਵ ਜੀ ਨੇ ਜਨਮ ਲਿਆ। ਉਹ ਕਹਿਣ ਲੱਗੇ, ਮਹਿਤਾ ਕਾਲੂ, ਜਿਸ ਦਿਨ ਪਰਮਾਤਮਾ ਤੁਹਾਡੇ ਘਰ ਵਿੱਚ ਪ੍ਰਗਟ ਹੋਏ ਨੇ, ਉਸ ਦਿਨ ਤੋਂ ਅਸੀਂ ਸੱਚਖੰਡ ਵਿੱਚ ਆ ਗਏ ਹਾਂ, ਸਾਡਾ ਉਧਾਰ ਹੋ ਗਿਆ ਹੈ। ਮਹਿਤਾ ਕਾਲੂ ਜੀ ਨੇ ਸੋਚਿਆ ਵੀ ਮੈਂ ਚੰਗੀ ਤਰੀਕੇ ਪੁੱਛ ਲੈਂਦਾ, ਤੁਹਾਨੂੰ ਕਿੰਨਾ ਹੋ ਸਮਾਂ ਹੋ ਚੁੱਕਿਆ ਇੱਥੇ ਬੈਠਿਆਂ ਨੂੰ। ਸਾਰੇ ਪਿੱਤਰ ਹੱਥ ਜੋੜ ਕੇ ਕਹਿਣ ਲੱਗੇ, ਅਸੀਂ ਉਦੋਂ ਦੇ ਇੱਥੇ ਆਏ ਹੋਏ ਹਾਂ ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਤੁਹਾਡੇ ਘਰ ਹੋਇਆ। ਸਾਡੇ ਵਿੱਚੋਂ ਕੋਈ ਕਿਤੇ ਸੀ, ਕੋਈ ਕਿਤੇ ਸੀ, ਪਰ ਜਦ ਦਾ ਗੁਰੂ ਜੀ ਨੇ ਤੁਹਾਡੇ ਘਰ ਵਿੱਚ ਪ੍ਰਕਾਸ਼ ਲਿਆ, ਅਸੀਂ ਉਦੋਂ ਦੇ ਇੱਥੇ ਬੈਠੇ ਹਾਂ। ਇੱਥੇ ਸਾਨੂੰ ਬਹੁਤ ਉੱਚੀ ਪਦਵੀ ਮਿਲੀ ਹੈ। ਦੁਨੀਆ ਵਿੱਚ ਰੱਬ ਦਾ ਪਿਆਰਾ ਭਗਤ ਮਹਾਂਪੁਰਖ, ਇਹਨਾਂ ਸਾਰਿਆਂ ਦੀ ਇੱਕ ਦੀਵੀ ਇੱਛਾ ਹੁੰਦੀ ਹੈ ਕਿ ਸੱਚਖੰਡ ਵਿੱਚ ਥਾਂ ਮਿਲ ਜਾਵੇ, ਕਿਉਂਕਿ ਇੱਕ ਤਾਂ ਹੁੰਦੇ ਨੇ ਨਰਕ ਤੇ ਇੱਕ ਹੁੰਦੇ ਨੇ ਸਵਰਗ। ਨਰਕਾਂ ਵਿੱਚ ਦੁੱਖ ਮਿਲਦੇ ਨੇ ਤੇ ਜਿਹੜੇ ਸਵਰਗ ਉੱਥੇ ਵੀ ਉਹ ਵੀ ਦੁੱਖ ਦਾ ਹੈ, ਪਰ ਦੂਜੇ ਸਾਰੇ ਸੱਚਖੰਡ ਹੈ, ਜਿੱਥੇ ਕੌਣ ਰਹਿੰਦਾ ਹੈ? ਸੱਚਖੰਡ ਵਸੇ ਨਿਰੰਕਾਰ, ਪਰਮਾਤਮਾ ਰਹਿੰਦਾ ਹੈ ਉੱਥੇ, ਜਿੱਥੇ ਸਦਾ ਹੀ ਸੁੱਖ ਹੈ। ਸੋ ਸਾਰੇ ਪਿੱਤਰ ਕਹਿਣ ਲੱਗੇ, ਅਸੀਂ ਤਾਂ ਇੱਥੇ ਬਹੁਤ ਉੱਚ ਪਦਵੀ ਤੇ ਬੈਠੇ ਹੋਏ ਹਾਂ। ਭਾਈ ਮਹਿਤਾ ਕਾਲੂ ਜੀ ਨੂੰ ਸਾਰੇ ਪਿੱਤਰ ਦੱਸਣ ਲੱਗੇ ਨੇ ਵੀ ਆਪਣੇ ਪੁੱਤਰ ਨੂੰ ਪੁੱਤਰ ਕਰਕੇ ਨਾ ਜਾਣੀ, ਤੇਰਾ ਪੁੱਤਰ ਰੱਬ ਹੈ। ਮਹਿਤਾ ਕਾਲੂ ਜੀ ਬੜੇ ਹੈਰਾਨ ਹੁੰਦੇ ਨੇ ਕਿ ਮੈਂ ਸਾਰੀ ਜ਼ਿੰਦਗੀ ਆਪਣੇ ਪੁੱਤ ਨੂੰ ਪੁੱਤ ਕਰਕੇ ਜਾਣਿਆ ਤੇ ਹੁਣ ਮੈਂ ਇਹਨਾਂ ਨੂੰ ਮਹਾਂਪੁਰਖ ਸਮਝਿਆ ਸੀ, ਪਰ ਇਹ ਤਾਂ ਖੁਦ ਪਰਮਾਤਮਾ ਹੀ ਨੇ। ਕਿੰਨੇ ਜਨਮ ਨੂੰ ਮਹਿਤਾ ਕਾਲੂ ਜੀ ਨੇ ਭਗਤੀ ਕੀਤੀ ਤੇ ਪਰਮਾਤਮਾ ਦੇ ਸਰਗੁਣ ਸਰੂਪ ਵਿੱਚ ਦਰਸ਼ਨ ਮੰਗਦੇ ਰਹੇ, ਤੇ ਹੁਣ ਜਦ ਇਸ ਜਨਮ ਦੇ ਵਿੱਚ ਉਹਨਾਂ ਨੂੰ ਪੂਰੀ ਜ਼ਿੰਦਗੀ ਸਰਗੁਣ ਸਰੂਪ ਦੇ ਦਰਸ਼ਨ ਹੁੰਦੇ ਰਹੇ ਤੇ ਉਹਨਾਂ ਨੇ ਉਸ ਸਮੇਂ ਪਛਾਣਿਆ ਹੀ ਨਹੀਂ। ਮਹਿਤਾ ਕਾਲੂ ਜੀ ਕਹਿੰਦੇ, ਮੈਂ ਤਾਂ ਸਾਰੀ ਜ਼ਿੰਦਗੀ ਭੁਲੇਖੇ ਵਿੱਚ ਹੀ ਬਤੀਤ ਕਰ ਦਿੱਤੀ, ਹੁਣ ਸੱਚਖੰਡ ਵਿੱਚ ਆਨੰਦ ਹੀ ਆਨੰਦ ਹੈ ਕਿ ਪਿਤਾ ਜੀ ਦਾ ਇਹ ਫੁਰਨਾ ਬਣ ਗਿਆ, ਮੈਂ ਨੀਚੇ ਜਾਣਾ ਹੀ ਨਹੀਂ ਹੈ। ਗੁਰੂ ਜੀ ਦਿਲਾਂ ਦੇ ਜਾਣਨ ਵਾਲੇ ਜਾਣ ਗਏ ਕਿ ਪਿਤਾ ਜੀ ਦਾ ਹੁਣ ਫੁਰਨਾ ਇੱਥੇ ਹੀ ਰਹਿਣ ਦਾ ਹੋ ਗਿਆ ਹੈ, ਵਾਪਸ ਜਾਣਾ ਹੀ ਨਹੀਂ ਚਾਹੁੰਦੇ, ਪਰ ਹਲੇ ਇਹਨਾਂ ਦੇ ਅੰਤਿਮ ਸਮੇਂ ਨੂੰ ਥੋੜ੍ਹਾ ਸਮਾਂ ਰਹਿ ਗਿਆ ਹੈ। ਸੋ ਕਹਿੰਦੇ ਗੁਰੂ ਨਾਨਕ ਦੇਵ ਜੀ ਨੇ ਉਸ ਸਮੇਂ ਪਿਤਾ ਮਹਿਤਾ ਕਾਲੂ ਜੀ ਦਾ ਹੱਥ ਫੜ ਕੇ ਦੱਬਿਆ। ਕਹਿੰਦੇ ਜਿਹੜੀ ਸੁਰਤ ਸੱਚਖੰਡ ਵਿੱਚ ਸੀ ਉਹ ਉਸੇ ਵਕਤ ਸਰੀਰ ਵਿੱਚ ਵਾਪਸ ਆ ਗਈ। ਜਦੋਂ ਸਰੀਰ ਵਿੱਚ ਸੱਤਿਆ ਆ ਗਈ ਤਾਂ ਉਸ ਵੇਲੇ ਅੱਖਾਂ ਖੋਲ੍ਹੀਆਂ। ਗੁਰੂ ਨਾਨਕ ਦੇਵ ਜੀ ਉਸ ਵੇਲੇ ਬੋਲੇ, ਪਿਤਾ ਜੀ ਵੇਖ ਲਏ ਪਿੱਤਰ ਕਿ ਨਹੀਂ ਵੇਖੇ? ਕੀ ਵੇਖਿਆ ਤੁਸੀਂ ਉੱਥੇ, ਸਾਨੂੰ ਵੀ ਦੱਸੋ। ਕਹਿੰਦੇ ਪਿਤਾ ਮਹਿਤਾ ਕਾਲੂ ਜੀ ਦੇ ਸਾਰੇ ਸੰਸੇ ਭੱਜ ਗਏ। ਅੱਜ ਉਹਨਾਂ ਨੂੰ ਸਮਝ ਲੱਗ ਗਿਆ ਵੀ ਆਪ ਮੇਰੇ ਕਰਕੇ ਸਧਾਰਨ ਪੁੱਤਰ ਨਹੀਂ ਹੈ, ਇਹ ਆਪ ਰੱਬ ਨੇ, ਇਹ ਆਪ ਪਰਮੇਸ਼ਵਰ ਨੇ। ਤੇ ਪਿਤਾ ਮਹਿਤਾ ਕਾਲੂ ਜੀ ਕਹਿੰਦੇ, ਮੈਂ ਸਾਰੇ ਆਪਣੇ ਪਿੱਤਰ ਦੇਖ ਆਇਆ, ਉਹ ਤਾਂ ਉੱਥੇ ਰਹਿ ਰਹੇ ਨੇ ਜਿੱਥੇ ਆਨੰਦ ਹੀ ਆਨੰਦ ਹੈ, ਉਹਨਾਂ ਨੂੰ ਇਹਨਾਂ ਸ਼ਰਾਧਾਂ ਦੀ ਲੋੜ ਨਹੀਂ ਹੈ। ਤਾਂ ਉਸ ਸਮੇਂ ਪਿਤਾ ਮਹਿਤਾ ਕਾਲੂ ਜੀ ਨੇ ਹੱਥ ਜੋੜਦੇ ਤੇ ਕਹਿਣ ਲੱਗੇ, ਮੈਨੂੰ ਵੀ ਤੁਸੀਂ ਉਸੇ ਥਾਂ ਭੇਜ ਦਿਓ ਜਿੱਥੇ ਉਹ ਬੈਠੇ ਨੇ। ਇਹ ਸਾਰਾ ਸੰਸਾਰ ਤਾਂ ਝੂਠਾ ਹੈ, ਉਹ ਸੱਚੀ ਉੱਚੀ ਥਾਂ ਹੈ, ਮੈਨੂੰ ਉੱਥੇ ਹੀ ਭੇਜ ਦਿਓ। ਮੈਨੂੰ ਉੱਥੇ ਸਿਰਫ ਤੁਸੀਂ ਪਹੁੰਚਾ ਸਕਦੇ ਹੋ, ਕੋਈ ਹੋਰ ਨਹੀਂ ਪਹੁੰਚਾ ਸਕਦਾ। ਮੇਰੀ ਇੱਛਾ ਇਹ ਜਿਹੜਾ ਮੇਰਾ ਸਰੀਰ ਹੈ ਗੰਦਗੀ ਨਾਲ ਭਰਿਆ ਹੋਇਆ ਹੈ, ਇਹ ਸਰੀਰ ਵਿੱਚੋਂ ਨਿਕਲ। ਭਾਈ ਮਹਿਤਾ ਕਾਲੂ ਜੀ ਹੱਥ ਜੋੜ ਕੇ ਗੁਰੂ ਜੀ ਤੋਂ ਆਗਿਆ ਮੰਗਦੇ ਨੇ। ਸੋ ਕਹਿੰਦੇ ਨੇ ਪਿਤਾ ਮਹਿਤਾ ਕਾਲੂ ਜੀ ਗੁਰੂ ਨਾਨਕ ਦੇਵ ਜੀ ਤੋਂ ਆਗਿਆ ਲੈ ਕੇ ਲੰਮੇ ਪੈ ਗਏ ਤੇ ਜਿਸ ਸਮੇਂ ਪਿਤਾ ਮਹਿਤਾ ਕਾਲੂ ਜੀ ਸਰੀਰ ਤਿਆਗ ਰਹੇ ਸਨ, ਉਦੋਂ ਗੁਰੂ ਨਾਨਕ ਦੇਵ ਜੀ ਮਹਿਤਾ ਕਾਲੂ ਜੀ ਵੱਲ ਆਪਣੇ ਪਿਤਾ ਵੱਲ ਵੇਖ ਰਹੇ ਸੀ। ਕਹਿੰਦੇ ਨੇ ਭਾਈ ਮਹਿਤਾ ਕਾਲੂ ਜੀ ਨੇ ਬਹੁਤ ਸੁਖਾਲਿਆਂ ਹੀ ਸਰੀਰ ਤਿਆਗ ਦਿੱਤਾ, ਉਹਨਾਂ ਨੂੰ ਬਿਲਕੁਲ ਪੀੜ ਨਹੀਂ ਹੋਈ।
ਮਹਾਂਪੁਰਖ ਦੱਸਦੇ ਹੁੰਦੇ ਨੇ, ਜਦੋਂ ਬੰਦਾ ਜਨਮ ਲੈਂਦਾ ਉਦੋਂ ਕਿੰਨੀ ਪੀੜ ਹੁੰਦੀ ਹੈ। ਹਜ਼ਾਰ ਬਿੱਛੂ ਦੇ ਡੰਗ ਮਾਰਨ 'ਤੇ ਜਿੰਨੀ ਪੀੜ ਹੁੰਦੀ ਹੈ, ਓਨੀ ਪੀੜ ਜਨਮ ਲੈਣ ਵੇਲੇ ਹੁੰਦੀ ਹੈ। ਇਹ ਹੈ ਜਨਮ ਦੀ ਪੀੜ। ਤੇ ਜਿਹੜੀ ਮੌਤ ਦੀ ਪੀੜ ਹੈ, ਉਹ ਬਹੁਤ ਭਿਆਨਕ ਹੈ। ਕੰਡਿਆਂ ਵਾਲੀ ਤਾਰ ਮੂੰਹ ਦੇ ਵਿੱਚ ਪਾ ਕੇ ਤੇ ਖਿੱਚ ਕੇ ਓਨੀ ਪੀੜ ਹੁੰਦੀ ਹੈ ਮੌਤ ਵੇਲੇ। ਇਹ ਮੌਤ ਵਾਲੀ ਪੀੜ ਕੋਈ ਆਮ ਪੀੜਾ ਨਹੀਂ ਹੈ, ਇਹਨੂੰ ਭਿਆਨਕ ਪੀੜ ਕਹਿੰਦੇ ਨੇ। ਪਰ ਪਿਤਾ ਮਹਿਤਾ ਕਾਲੂ ਜੀ ਨੂੰ ਕੋਈ ਦੁੱਖ ਨਹੀਂ ਹੋਇਆ, ਉਹਨਾਂ ਨੇ ਸੁਖਾਲਿਆਂ ਹੀ ਸਰੀਰ ਤਿਆਗ ਦਿੱਤਾ। ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਿਤਾ ਦਾ ਹੱਥ ਹੱਥੀਂ ਸੰਸਾਰ ਕੀਤਾ। ਪਿਤਾ ਮਹਿਤਾ ਕਾਲੂ ਜੀ ਸੱਚਖੰਡ ਗਮਨ ਤੋਂ ਕੁਝ ਦਿਨ ਬਾਅਦ ਮਾਤਾ ਤ੍ਰਿਪਤਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ। ਮਾਤਾ ਜੀ ਕਹਿੰਦੇ ਨੇ, ਪੁੱਤਰ, ਮੈਂ ਵੇਖਿਆ ਤੁਹਾਡੇ ਪਿਤਾ ਜੀ ਨੇ ਤੁਹਾਡੇ 'ਤੇ ਅੰਤਿਮ ਸਮੇਂ ਵਿੱਚ ਬਹੁਤੀ ਸ਼ਰਧਾ ਬਣਾ ਲਈ ਸੀ। ਮੈਂ ਵੀ ਬੇਨਤੀ ਕਰਦੀ ਹਾਂ, ਮੈਂ ਵੀ ਅਰਜ਼ੋਈ ਕਰਦੀ ਹਾਂ, ਜਿਹੜੀ ਕਿਰਪਾ ਤੁਸੀਂ ਉਹਨਾਂ 'ਤੇ ਕੀਤੀ ਸੀ, ਉਹੀ ਕਿਰਪਾ ਮੇਰੇ 'ਤੇ ਵੀ ਕਰ ਦਿਓ। ਕਹਿੰਦੇ ਉਦੋਂ ਗੁਰੂ ਨਾਨਕ ਦੇਵ ਜੀ ਨੇ ਮਾਤਾ ਜੀ ਵੱਲ ਵੇਖਿਆ ਤੇ ਮਾਤਾ ਤ੍ਰਿਪਤਾ ਜੀ ਦੇ ਉਸੇ ਵੇਲੇ ਕਪਾਟ ਖੁੱਲ੍ਹ ਗਏ। ਜਗਤ ਮਾਤਾ ਤ੍ਰਿਪਤਾ ਜੀ ਨੂੰ ਉਸੇ ਵੇਲੇ ਪਤਾ ਲੱਗ ਗਿਆ ਕਿ ਮੇਰਾ ਪੁੱਤਰ ਆਪ ਪਰਮੇਸ਼ਵਰ ਹੈ। ਉਦੋਂ ਫਿਰ ਮਾਤਾ ਤ੍ਰਿਪਤਾ ਜੀ ਨੂੰ ਪਿਛਲੇ ਜਨਮਾਂ ਦਾ ਵੀ ਗਿਆਨ ਹੋਇਆ। ਉਦੋਂ ਮਾਤਾ ਤ੍ਰਿਪਤਾ ਜੀ ਨੇ ਵੀ ਸਰੀਰ ਤਿਆਗ ਦਿੱਤਾ ਤੇ ਸੱਚਖੰਡ ਗਮਨ ਕਰ ਗਏ। ਜੇਕਰ ਆਪ ਜੀ ਨੂੰ ਜਾਣਕਾਰੀ ਵਧੀਆ ਲੱਗੇ ਤਾਂ ਸਾਡੇ ਚੈਨਲ ਯੂਨੀਕ ਪੇਂਟਿੰਗ ਵਰਲਡ ਜਾਂ Universal hub ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖੋ। ਧੰਨਵਾਦ।